ਤੇ ਦੁਆਲੇ ਦੁਆਲੇ ਜਿਹੜਾ ਬੰਨ੍ਹ ਇਹਨੂੰ ਉੱਚਾ ਤੇ ਮਜ਼ਬੂਤ ਕਰ ਰਹੇ ਆ। ਤੇ ਬਾਕੀ ਜਿਹੜੇ ਕਿਸਾਨ ਆ ਉਹਨਾਂ ਦੀਆਂ ਪੈਲੀਆਂ ਜਿਹੜੀਆਂ ਹੈਗੀਆਂ ਕਾਫੀ ਬਣ ਗਈਆਂ, ਬਾਕੀ ਜਿਹੜੇ ਹੈਗੇ ਉਹਨਾਂ ਦੇ ਵਹਾ ਰਹੇ ਆ ਤੇ ਨਾਲ ਬੀਜ ਰਹੇ ਆ।
ਝੋਨਾ ਸੀ, ਝੋਨਾ ਮਰ ਗਿਆ। ਇਸ ਕਾਰਨ ਸਾਰਾ ਹੀ ਝੋਨਾ ਬੜਾ ਵਧੀਆ, ਸਾਰੇ ਸਾਰੇ ਮਰ ਗਿਆ ਜੀ।
ਕੋਸ਼ਿਸ਼ ਹੈ ਕਿ ਇਹ ਸਮੇਂ ਸਿਰ ਇਹਨਾਂ ਦੀਆਂ ਪੈਲੀਆਂ ਬੀਜੀਆਂ ਜਾਣ ਤੇ ਬਹੁਤ ਵੱਡਾ ਸਹਿਯੋਗ ਗੁਰਸੰਗਤ ਦਾ ਰਿਹਾ।
ਹੜ੍ਹ ਦੇ ਕਰਕੇ ਸਾਡਾ ਝੋਨਾ ਜਿਹੜਾ ਜੀ ਉਹ ਸਾਰਾ ਮਾਰਿਆ ਗਿਆ ਹੈ। ਸੋ ਕਿਰਪਾ ਕਰਕੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਇੱਥੇ ਟਰੈਕਟਰਾਂ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ ਤੇ ਬੀਜ ਦੀ ਲੋੜ ਹੈ, ਸਾਨੂੰ ਖਾਦ ਦੀ ਲੋੜ ਹੈ।
ਜੇ ਕੋਈ ਸਾਡਾ ਵੀਰ ਜਿਨ੍ਹਾਂ ਨੇ ਅੱਗੇ ਕਹਿੰਦੇ ਸੀ ਵੀ ਬਾਬਾ ਜੀ ਸੇਵਾ ਕਰਨੀ ਹੈ, ਉਹ ਤੇਲ ਭੇਜ ਸਕਦਾ ਤੇ ਖਾਦ ਦੀ ਇਹਨਾਂ ਨੂੰ ਲੋੜ ਆ, ਉਹ ਖਾਦ ਭੇਜ ਸਕਦਾ। ਸੋ ਅਸੀਂ ਇਹ ਸਾਰਾ ਨਗਰ ਜਿਹੜਾ ਹੈਗਾ ਜਿੰਨੇ ਵੀ ਹੈਗੇ ਆ, ਅੱਗੇ ਵੀ ਬੀਜ ਵੀ ਆਏ ਆ, ਖਾਦ ਵੀ ਆਈ ਆ, ਪਰ ਥੋੜ੍ਹੇ ਪਰਿਵਾਰ ਜਿਹੜੇ ਹੈਗੇ ਉਹ ਰਹਿ ਗਏ ਆ।
ਸਾਡਾ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡਾ ਜਿਹੜਾ ਝੋਨਾ ਸੀ ਉਹ ਵੀ ਮਰ ਚੁੱਕਾ। ਹੁਣ ਇਸ ਟਾਈਮ ਜਿਹੜੇ ਸਾਡੇ ਜ਼ਮੀਨਾਂ ਦੇ ਵਿੱਚ 5-5 7-7 ਫੁੱਟ ਰੇਤਾ ਪਈ ਹੈ। ਸਾਡੀ ਹੈਲਪ ਕੀਤੀ ਜਾਵੇ ਭੈਣ ਭਰਾ ਡੀਜ਼ਲ ਦੀ, DAP ਦੀ। ਜੇ ਕੋਈ ਵੀਰ ਭਰਾ ਬੀਜ ਵੀ ਲਿਆਉਂਦਾ ਤੇ ਬੀਜ ਵੀ ਵੀਰ ਭਰਾ ਸੇਵਾ ਕਰ ਸਕਦਾ।
ਇਹ ਉਹ ਏਰੀਆ ਬਾਊਪੁਰ ਮੰਡ ਜਿੱਥੇ ਬੰਨ੍ਹ ਟੁੱਟਿਆ ਸੀ। ਵੈਸੇ ਤਾਂ ਸਾਰੇ ਜਿਹੜੇ ਹੁਣ ਪਾਣੀ ਇੱਧਰੋਂ ਸੁੱਕ ਗਿਆ ਤੇ ਬੰਨ੍ਹ ਵੀ ਜਿਹੜਾ ਹੈਗਾ ਉਸ ਪਹਿਲੀਆਂ 'ਚ ਲੱਗ ਗਿਆ ਸੀ ਤੇ ਦੁਆਲੇ ਦੁਆਲੇ ਜਿਹੜਾ ਬੰਨ੍ਹ ਇਹਨੂੰ ਉੱਚਾ ਤੇ ਮਜ਼ਬੂਤ ਕਰ ਰਹੇ ਆ। ਤੇ ਬਾਕੀ ਜਿਹੜੇ ਕਿਸਾਨ ਆ ਉਹਨਾਂ ਦੀਆਂ ਪੈਲੀਆਂ ਜਿਹੜੀਆਂ ਹੈਗੀਆਂ ਕਾਫੀ ਬਣ ਗਈਆਂ, ਬਾਕੀ ਜਿਹੜੇ ਹੈਗੇ ਉਹਨਾਂ ਦੇ ਵਹਾ ਰਹੇ ਆ ਤੇ ਨਾਲ ਬੀਜ ਰਹੇ ਆ। ਸੋ ਕੋਸ਼ਿਸ਼ ਹੈ ਕਿ ਇਹ ਸਮੇਂ ਸਿਰ ਇਹਨਾਂ ਦੀਆਂ ਪੈਲੀਆਂ ਬੀਜੀਆਂ ਜਾਣ ਤੇ ਬਹੁਤ ਵੱਡਾ ਸਹਿਯੋਗ ਗੁਰਸੰਗਤ ਦਾ ਰਿਹਾ। ਹੁਣ ਅਸੀਂ ਬੇਨਤੀ ਕਰਾਂਗੇ, ਹਜੇ ਕਾਫੀ ਇੱਥੇ ਕੰਮ ਆ, ਜੇ ਕੋਈ ਸਾਡਾ ਵੀਰ ਜਿਨ੍ਹਾਂ ਨੇ ਅੱਗੇ ਕਹਿੰਦੇ ਸੀ ਵੀ ਬਾਬਾ ਜੀ ਸੇਵਾ ਕਰਨੀ ਹੈ, ਉਹ ਤੇਲ ਭੇਜ ਸਕਦਾ ਤੇ ਖਾਦ ਦੀ ਇਹਨਾਂ ਨੂੰ ਲੋੜ ਆ, ਉਹ ਖਾਦ ਭੇਜ ਸਕਦਾ। ਸੋ ਅਸੀਂ ਇਹ ਸਾਰਾ ਨਗਰ ਜਿਹੜਾ ਹੈ ਜਿੰਨੇ ਵੀ ਹੈਗੇ ਆ, ਅੱਗੇ ਵੀ ਬੀਜ ਵੀ ਆਏ ਆ, ਖਾਦ ਵੀ ਆਈ ਆ, ਪਰ ਥੋੜ੍ਹੇ ਪਰਿਵਾਰ ਜਿਹੜੇ ਹੈਗੇ ਉਹ ਰਹਿ ਗਏ ਆ। ਉਹਨਾਂ ਵਾਸਤੇ ਅਸੀਂ ਚਾਹੁੰਦੇ ਹਾਂ ਕਿ ਜੇ ਬੀਜ ਆ ਜਾਏ ਤੇ ਇਹਨਾਂ ਦਾ ਸਮੇਂ ਸਿਰ ਖਾਦ ਆ ਜਾਏ ਤੇ ਬੀਜਿਆ ਜਾਵੇ। ਕਈਆਂ ਕੋਲ ਖਾਦ ਹੈਗੀ ਆ, ਬੀਜ ਹੈਗਾ, ਖਾਦ ਨਹੀਂ ਮਿਲਦੀ DAP, ਉਹਦਾ ਕਰਕੇ ਵੀ ਰੁਕਿਆ ਹੋਇਆ। ਸੋ ਬੜੀ ਕਿਰਪਾ ਗੁਰੂ ਦੀ ਹੋਈ ਹੈ, ਇਹੋ ਜਿਹੇ ਹਾਲਾਤਾਂ ਵਿੱਚੋਂ ਨਿਕਲ ਕੇ ਦੁਬਾਰਾ ਜਿਹੜਾ ਹੈਗਾ ਇਹ ਜ਼ਿਮੀਂਦਾਰ ਬੜੇ ਸੰਘਰਸ਼ ਦੇ ਵਿੱਚੋਂ ਲੱਗੇ ਹੋਏ ਆ ਤੇ ਨਾਲ ਗੁਰਸੰਗਤਾਂ ਦਾ ਸਹਿਯੋਗ ਆ, ਮਸ਼ੀਨਾਂ ਲੱਗੀਆਂ ਹੋਈਆਂ ਤੇ ਨਾਲ ਨਾਲ ਇਹਨਾਂ ਨੂੰ ਬੰਨ੍ਹ ਨੂੰ ਉੱਚਾ ਕੀਤਾ ਜਾ ਰਿਹਾ। ਤੇ ਬਹੁਤ ਬਹੁਤ ਧੰਨਵਾਦ ਉਹਨਾਂ ਗੁਰਸਿੱਖ ਵੀਰਾਂ ਦਾ ਜਿਨ੍ਹਾਂ ਨੇ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲਈਆਂ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਹੁਣ ਵੀ ਜੇ ਕੋਈ ਵੀਰ ਚਾਹੁੰਦਾ ਹੋਵੇ ਕਿ ਇਹਨਾਂ ਦੀ ਹੈਲਪ ਕਰਨੀ ਹੈ, ਉਹ ਤੇਲ ਤੇ ਖਾਦ ਦੀ ਲੋੜ ਆ, ਉਹ ਦੇ ਸਕਦਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਜਸਪ੍ਰੀਤ ਸਿੰਘ, ਪਿੰਡ ਬਾਊਪੁਰ ਮੰਡ, ਤੇ ਇਸ ਕਾਰਨ ਪਾਣੀ ਬਿਆਸ ਦਰਿਆ ਦੇ ਕੰਢੇ ਖਲੋਤੇ ਹੋਏ ਆ ਕਿ ਝੋਨਾ ਹੀ ਮਰ ਗਿਆ। ਇਸ ਕਾਰਨ ਸਾਰਾ ਹੀ ਝੋਨਾ ਵਧੀਆ ਸਾਰਾ ਸਾਰਾ ਹੀ ਮਰ ਗਿਆ ਜੀ।
ਕਿੰਨਾ ਸੀਗਾ?
1.5 ਕਿੱਲਾ ਜੀ, 1.5 ਕਿੱਲਾ ਝੋਨਾ ਹੀ ਸਾਰਾ, ਹੋਰ ਕੋਈ ਸਾਧਨ ਨਹੀਂ ਹੈ ਝੋਨੇ ਬਿਨਾਂ।
ਕੋਈ ਨਹੀਂ ਵਾਹਿਗੁਰੂ ਜੀ
ਕੋਈ ਨਹੀਂ ਸਾਧਨ ਨਹੀਂ, ਇਹੋ ਹੀ ਕਮਾਈ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਪਸਨ ਕਦੀਮ ਹੈ, ਜੋ ਕਿ ਬਿਆਸ ਦਰਿਆ ਦੇ ਕੰਢੇ ਤੇ ਸਥਿਤ ਹੈ। ਜਿੱਥੇ ਜੋ ਪਤਾ ਹੀ ਹੈ ਕਿ ਹੜ੍ਹ ਦੇ ਕਰਕੇ ਸਾਡਾ ਝੋਨਾ ਜਿਹੜਾ ਜੀ ਉਹ ਸਾਰਾ ਮਾਰਿਆ ਗਿਆ ਹੈ। ਸੋ ਕਿਰਪਾ ਕਰਕੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਇੱਥੇ ਟਰੈਕਟਰਾਂ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ ਤੇ ਬੀਜ ਦੀ ਲੋੜ ਹੈ, ਸਾਨੂੰ ਖਾਦ ਦੀ ਲੋੜ ਹੈ। ਬਾਬਾ ਜੀ ਦਾ ਸਾਨੂੰ ਬਹੁਤ ਸੀਚੇ ਵਾਲਿਆਂ ਦਾ ਸਾਥ ਹੈ, ਦਿਨ ਰਾਤ ਸਾਡੇ ਨਾਲ ਖੜੇ ਆ ਤੇ ਤੁਹਾਡੀ ਸੰਗਤ ਦੇ ਸਹਿਯੋਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਿੰਦਰ ਸਿੰਘ ਆ, ਪਿੰਡ ਬਾਊਪੁਰ ਕਦੀਮ। ਸਾਡਾ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਸਾਡਾ ਜਿਹੜਾ ਝੋਨਾ ਸੀ ਉਹ ਵੀ ਮਰ ਚੁੱਕਾ। ਹੁਣ ਇਸ ਟਾਈਮ ਜਿਹੜੇ ਸਾਡੇ ਜ਼ਮੀਨਾਂ ਦੇ ਵਿੱਚ 5-5 7-7 ਫੁੱਟ ਰੇਤਾ ਪਈ ਹੈ। ਸਾਡੀ ਹੈਲਪ ਕੀਤੀ ਜਾਵੇ ਭੈਣ ਭਰਾ ਡੀਜ਼ਲ ਦੀ, DAP ਦੀ। ਜੇ ਕੋਈ ਵੀਰ ਭਰਾ ਬੀਜ ਵੀ ਲਿਆਉਂਦਾ ਹੈ ਤੇ ਬੀਜ ਵੀ ਵੀਰ ਭਰਾ ਸੇਵਾ ਕਰ ਸਕਦਾ, ਕਿਉਂਕਿ ਸਾਡੀ ਮਦਦ ਕੀਤੀ ਜਾਵੇ, ਕਿਉਂਕਿ ਅੱਗੇ ਅਸੀਂ ਝੋਨੇ ਤੋਂ ਮਰੇ ਹਾਂ, ਹੁਣ ਅਸੀਂ ਕਣਕ ਤੋਂ ਨਾ ਰਹਿ ਜਾਈਏ। ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਕਰਕੇ ਅਸੀਂ ਇੱਥੋਂ ਤੱਕ ਅੱਗੇ ਆਏ ਹਾਂ। ਦੂਜੀ ਗੱਲ ਇਹ ਆ, ਬਾਬਾ ਜੀ ਦਾ ਸਹਿਯੋਗ ਬਹੁਤ ਨਾਲ, ਬਾਬਾ ਸੀਚੇ ਵਾਲੇ ਦਾ ਬਹੁਤ ਸਹਿਯੋਗ ਨਾਲ ਹੈ। 24 ਘੰਟੇ ਸਾਡੇ ਨਾਲ ਖੜਦੇ ਆ, ਰਾਤ ਵੀ ਖੜੇ ਆ, ਦਿਨ ਵੀ ਖੜੇ ਆ। ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।